ਸੈਕਟਰ 34 ਦੇ ਰੈਲੀ ਗਰਾਊਂਡ ਤੋਂ ਕਿਸਾਨ ਆਗੂ ਇੱਥੇ ਪਹੁੰਚ ਚੁੱਕੇ ਨੇ। ਮਟਕਾ ਚੌਂਕ ਤੇ ਪੈਦਲ ਮਾਰਚ ਕਰਦਿਆਂ ਹੋਏ 1000 ਕਿਸਾਨ ਇੱਥੇ ਪਹੁੰਚ ਚੁੱਕਿਆ ਹੈ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਜਾਮ ਲੱਗ ਚੁੱਕਿਆ ਹੈ। ਐਂਬੂਲੈਂਸ ਜਿਹੜੀਆਂ ਲਗਾਤਾਰ ਫਸ ਰਹੀਆਂ ਕਿਉਂਕਿ ਪੀਜੀਆਈ ਇੱਥੋਂ ਦੀ ਨੇੜੇ ਹੈ, ਸੈਕਟਰ 16 ਦਾ ਹਸਪਤਾਲ ਨੇੜੇ ਹੈ, ਹਾਈ ਕੋਰਟ ਨੇੜੇ ਹੈ, ਵਿਧਾਨ ਸਭਾ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਜਿਹੜਾ ਕੀ ਹੈ ਹੋਰ ਵੀ ਜਿਹੜੇ ਕਈ ਸਰਕਾਰੀ ਦਫ਼ਤਰ ਹੈ ਉਹ ਵੀ ਇੱਥੋਂ ਨੇੜੇ ਹੈ ਤੇ ਸਾਰਿਆਂ ਦੀ ਇਸ ਟਾਈਮ ਛੁੱਟੀ ਦਾ ਸਮਾਂ ਵੀ ਹੋ ਰਿਹਾ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਸ਼ਹਿਰ ਦੀ ਰਫ਼ਤਾਰ ਥੰਮ ਗਈ ਹੈ ਕਿਉਂਕਿ ਪੂਰੀ ਤਰ੍ਹਾਂ ਤੋਂ ਸ਼ਹਿਰ ਦੇ ਵਿੱਚ ਜਾਮ ਲੱਗ ਚੁੱਕਿਆ ਹੈ। ਕਿਸਾਨ ਦੀ ਰੈਲੀ ਦੇ ਚੱਲਦਿਆਂ ਹੋਇਆ ਤੁਸੀਂ ਦੇਖ ਸਕਦੇ ਹੋ ਮਟਕਾ ਚੌਂਕ ਦੇ ਚਾਰੋਂ ਪਾਸੇ ਕਿਸ ਤਰ੍ਹਾਂ ਜਾਮ ਦੀ ਸਥਿਤੀ ਬਣ ਗਈ ਹੈ ਤੇ ਆਵਾਜਾਈ ਨੂੰ ਕਿਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਟਕਾ ਚੌਂਕ ਦੇ ਚਾਰੋਂ ਪਾਸੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਇੱਥੇ ਜਾਮ ਲੱਗਿਆ, ਕਿਉਂਕਿ ਇੱਕ ਪਾਸੇ ਕਿਸਾਨਾਂ ਦੀ ਰੈਲੀ ਹੈ ਤੇ ਜਿਸ ਕਰਕੇ ਇੱਕ ਸੜਕ ਤਾਂ ਜਿਹੜੀ 17 ਸੈਕਟਰ ਜਾਣ ਵਾਲੀ ਸੜਕ ਬੰਦ ਕਰ ਦਿੱਤੀ ਗਈ ਸੀ ਤੇ ਉਸ ਦੌਰਾਨ ਕਾਫੀ ਜਗ੍ਹਾ ਤੇ ਜਾਮ ਲੱਗ ਰਿਹਾ, ਮਟਕਾ ਚੌਂਕ ਦੇ ਚਾਰੋਂ ਪਾਸੇ ਜਾਮ ਲੱਗ ਰਿਹਾ। ਦੂਜੇ ਪਾਸੇ ਸਰਕਾਰੀ ਜਿਹੜੇ ਦਫ਼ਤਰਾਂ ਦੀ ਛੁੱਟੀ ਦਾ ਸਮੇਂ ਵੀ ਹੋ ਚੁੱਕਿਆ, ਜਿਸ ਤੋਂ ਬਾਅਦ ਇੱਥੇ ਜਾਮ ਜ਼ਿਆਦਾ ਲੱਗ ਰਿਹਾ ਹੈ। ਤੁਸੀਂ ਤਸਵੀਰਾਂ ਸਾਫ਼ ਤੌਰ ਤੇ ਦੇਖ ਸਕਦੇ ਹੋ ਐਂਬੂਲੈਂਸ ਲਗਾਤਾਰ ਫਸ ਰਹੀ ਹੈ ਕਿਉਂਕਿ ਹਸਪਤਾਲ ਇੱਥੋਂ ਦੇ ਨੇੜੇ ਹੈ, ਪੀਜੀਆਈ ਨੇੜੇ ਹੈ ਤੇ ਸੈਕਟਰ 16 ਵੀ ਨੇੜੇ ਹੈ ਤੇ ਜਿਸ ਕਰਕੇ ਐਂਬੂਲੈਂਸ ਨੂੰ ਜਿਹੜੇ ਐਂਬੂਲੈਂਸ 'ਚ ਮਰੀਜ਼ ਆ ਰਹੇ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮਟਕਾ ਚੌਂਕ ਤੇ ਅਸੀਂ ਖੜੇ ਹਾਂ ਇਸ ਸਮੇਂ ਤੇ ਕਿਸਾਨਾਂ ਦੀ ਰੈਲੀ ਜਿਹੜੀ ਹੈ, ਕਿਸਾਨ ਆਗੂ ਹੈ, ਕਿਸਾਨ ਜਥੇਬੰਦੀਆਂ ਉਹ ਇੱਥੇ ਪਹੁੰਚ ਚੁੱਕੇ ਹੈ ਤੇ ਲਗਾਤਾਰ ਉਹਨਾਂ ਵੱਲੋਂ ਇੱਥੇ ਸਪੀਚ ਦਿੱਤੀ ਜਾ ਰਹੀ ਹੈ। ਤੇ ਇਸ ਦੌਰਾਨ ਤੁਸੀਂ ਦੇਖ ਸਕਦੇ ਹੋ ਸ਼ਹਿਰ 'ਚ ਕਿਸ ਤਰ੍ਹਾਂ ਭਾਰੀ ਜਾਮ ਲੱਗ ਚੁੱਕਿਆ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV. Sector 34 ਦੇ ਰੈਲੀ ਗਰਾਊਂਡ ਤੋਂ ਕਿਸਾਨ ਆਗੂ ਇੱਥੇ ਪਹੁੰਚ ਚੁੱਕੇ ਨੇ। ਮਟਕਾ ਚੌਂਕ ਤੇ ਪੈਦਲ ਮਾਰਚ ਕਰਦਿਆਂ ਹੋਏ 1000 ਕਿਸਾਨ ਇੱਥੇ ਪਹੁੰਚ ਚੁੱਕਿਆ ਹੈ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਥੇ ਜਾਮ ਲੱਗ ਚੁੱਕਿਆ ਹੈ। ਐਂਬੂਲੈਂਸ ਜਿਹੜੀਆਂ ਲਗਾਤਾਰ ਫਸ ਰਹੀਆਂ ਕਿਉਂਕਿ ਪੀਜੀਆਈ ਇੱਥੋਂ ਦੀ ਨੇੜੇ ਹੈ, ਸੈਕਟਰ 16 ਦਾ ਹਸਪਤਾਲ ਨੇੜੇ ਹੈ, ਹਾਈ ਕੋਰਟ ਨੇੜੇ ਹੈ, ਵਿਧਾਨ ਸਭਾ ਚੱਲ ਰਹੀ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੇ ਹਾਂ ਇੱਥੇ ਜਿਹੜਾ ਕੀ ਹੈ ਹੋਰ ਵੀ ਜਿਹੜੇ ਕਈ ਸਰਕਾਰੀ ਦਫ਼ਤਰ ਹੈ ਉਹ ਵੀ ਇੱਥੋਂ ਨੇੜੇ ਹੈ ਤੇ ਸਾਰਿਆਂ ਦੀ ਇਸ ਟਾਈਮ ਛੁੱਟੀ ਦਾ ਸਮਾਂ ਵੀ ਹੋ ਰਿਹਾ ਹੈ, ਜਿਸ ਦੇ ਕਾਰਨ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਸ਼ਹਿਰ ਦੀ ਰਫ਼ਤਾਰ ਥੰਮ ਗਈ ਹੈ ਕਿਉਂਕਿ ਪੂਰੀ ਤਰ੍ਹਾਂ ਤੋਂ ਸ਼ਹਿਰ ਦੇ ਵਿੱਚ ਜਾਮ ਲੱਗ ਚੁੱਕਿਆ ਹੈ। ਕਿਸਾਨ ਦੀ ਰੈਲੀ ਦੇ ਚੱਲਦਿਆਂ ਹੋਇਆ ਤੁਸੀਂ ਦੇਖ ਸਕਦੇ ਹੋ ਮਟਕਾ ਚੌਂਕ ਦੇ ਚਾਰੋਂ ਪਾਸੇ ਕਿਸ ਤਰ੍ਹਾਂ ਜਾਮ ਦੀ ਸਥਿਤੀ ਬਣ ਗਈ ਹੈ ਤੇ ਆਵਾਜਾਈ ਨੂੰ ਕਿਸ ਤਰ੍ਹਾਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਮਟਕਾ ਚੌਂਕ ਦੇ ਚਾਰੋਂ ਪਾਸੇ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਇੱਥੇ ਜਾਮ ਲੱਗਿਆ, ਕਿਉਂਕਿ ਇੱਕ ਪਾਸੇ ਕਿਸਾਨਾਂ ਦੀ ਰੈਲੀ ਹੈ ਤੇ ਜਿਸ ਕਰਕੇ ਇੱਕ ਸੜਕ ਤਾਂ ਜਿਹੜੀ 17 ਸੈਕਟਰ ਜਾਣ ਵਾਲੀ ਸੜਕ ਬੰਦ ਕਰ ਦਿੱਤੀ ਗਈ ਸੀ ਤੇ ਉਸ ਦੌਰਾਨ ਕਾਫੀ ਜਗ੍ਹਾ ਤੇ ਜਾਮ ਲੱਗ ਰਿਹਾ, ਮਟਕਾ ਚੌਂਕ ਦੇ ਚਾਰੋਂ ਪਾਸੇ ਜਾਮ ਲੱਗ ਰਿਹਾ। ਦੂਜੇ ਪਾਸੇ ਸਰਕਾਰੀ ਜਿਹੜੇ ਦਫ਼ਤਰਾਂ ਦੀ ਛੁੱਟੀ ਦਾ ਸਮੇਂ ਵੀ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਇੱਥੇ ਜਾਮ ਜ਼ਿਆਦਾ ਲੱਗ ਰਿਹਾ ਹੈ। ਤੁਸੀਂ ਤਸਵੀਰਾਂ ਸਾਫ਼ ਤੌਰ ਤੇ ਦੇਖ ਸਕਦੇ ਹੋ, ਐਂਬੂਲੈਂਸ ਲਗਾਤਾਰ ਫਸ ਰਹੀ ਹੈ ਕਿਉਂਕਿ ਹਸਪਤਾਲ ਇੱਥੋਂ ਦੇ ਨੇੜੇ ਹੈ, ਪੀਜੀਆਈ ਨੇੜੇ ਹੈ ਤੇ ਸੈਕਟਰ 16 ਵੀ ਨੇੜੇ ਹੈ, ਤੇ ਜਿਸ ਕਰਕੇ ਐਂਬੂਲੈਂਸ ਨੂੰ, ਜਿਹੜੇ ਐਂਬੂਲੈਂਸ 'ਚ ਮਰੀਜ਼ ਆ ਰਹੇ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮਟਕਾ ਚੌਂਕ ਤੇ ਅਸੀਂ ਖੜੇ ਹਾਂ ਇਸ ਸਮੇਂ ਤੇ ਕਿਸਾਨਾਂ ਦੀ ਰੈਲੀ ਜਿਹੜੀ ਹੈ, ਕਿਸਾਨ ਆਗੂ ਹੈ, ਕਿਸਾਨ ਜਥੇਬੰਦੀਆਂ, ਉਹ ਇੱਥੇ ਪਹੁੰਚ ਚੁੱਕੇ ਹੈ ਤੇ ਲਗਾਤਾਰ ਉਹਨਾਂ ਵੱਲੋਂ ਇੱਥੇ ਸਪੀਚ ਦਿੱਤੀ ਜਾ ਰਹੀ ਹੈ। ਤੇ ਇਸ ਦੌਰਾਨ ਤੁਸੀਂ ਦੇਖ ਸਕਦੇ ਹੋ ਸ਼ਹਿਰ 'ਚ ਕਿਸ ਤਰ੍ਹਾਂ ਭਾਰੀ ਜਾਮ ਲੱਗ ਚੁੱਕਿਆ ਹੈ ਤੇ ਕਿਸ ਤਰ੍ਹਾਂ ਲੋਕਾਂ ਨੂੰ ਕਾਫੀ ਦਿੱਕਤਾਂ ਦਾ, ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।